ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਭਾਉ। ਸਾਰੀ ਸੰਗਤ ਗੱਜ ਕੇ ਬੋਲਿਆ ਕਰੋ, ਜਨ ਕੈ ਸੰਗ। ਅਸਲ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕਿਹੜੀਆਂ ਰੂਹਾਂ ਪ੍ਰਵਾਨ ਹੋਈਆਂ? ਜਿਨ੍ਹਾਂ ਦੇ ਆਉਣ ਤੇ ਵੀ ਰੱਬ ਰੱਬ ਕੀਤਾ ਜਾਵੇ, ਜਿਨ੍ਹਾਂ ਦੇ ਰਹਿੰਦਿਆਂ ਵੀ ਰੱਬ ਰੱਬ ਜਪਿਆ ਜਾਵੇ, ਔਰ ਸਰੀਰ ਕਰਕੇ ਜਿਹੜੇ ਚਲੇ ਜਾਣ, ਉਹਨਾਂ ਦੇ ਜਾਣ ਤੋਂ ਬਾਅਦ ਵੀ ਰੱਬ ਰੱਬ ਜਪਿਆ ਜਾਵੇ। ਸਾਧੂ ਕਦੇ ਨਹੀਂ ਜਾਂਦਾ। ਸਰੀਰ ਖਤਮ ਹੁੰਦਾ ਹੈ, ਪਰ ਸਾਧੂ ਦੀਆਂ ਰੂਹਾਂ ਜਿਹੜੀਆਂ ਆਪਣੇ ਸੇਵਕਾਂ 'ਚ ਵਰਤਦੀਆਂ ਨੇ। ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਉਹ ਰੂਹ, ਉਹ ਪਾਕ ਰੂਹ ਅੱਗੇ ਸੰਤ ਮਹਾਰਾਜ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ ਮਹਾਂਪੁਰਖਾਂ ਦੇ ਵਿੱਚ ਵਰਤ ਰਹੀ ਹੈ। ਜਿੱਦਾਂ ਧੰਨ ਬਾਬਾ ਕੁੰਦਨ ਸਿੰਘ ਮਹਾਰਾਜ ਜੀਆਂ ਨੇ ਅਤ ਸੁਚਮਤਾਈ ਦੇ ਨਾਲ, ਅਤ ਸੰਪੂਰਨਤਾਈ ਦੇ ਨਾਲ, ਪੂਰਨ ਮਰਿਆਦਾ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੇਵਾ ਨਿਭਾਈ। ਅੱਜ ਉਹ ਵੱਡੀਆਂ ਸੇਵਾਵਾਂ ਸੰਤ ਬਾਬਾ ਗੁਰਜੀਤ ਸਿੰਘ ਮਹਾਂਪੁਰਖਾਂ ਦੀਆਂ ਝੋਲੀਆਂ ਪਈਆਂ ਨੇ। ਇਹ ਬਖਸ਼ਿਸ਼ਾਂ, ਇਹ ਰਹਿਮਤਾਂ ਕਿਤੇ ਏਦਾਂ ਹੀ ਨਹੀਂ ਮਿਲਦੀਆਂ। ਅਸੀਂ ਇੱਕ ਦਿਨ ਕਿਤੇ ਗੁਰੂ ਘਰ ਆ ਜਾਈਏ ਨਾ, ਅਸੀਂ ਵੱਡੇ ਕਰਮਾਂ ਵਾਲੇ ਸਮਝੀਦਾ। ਇੱਕ ਦਿਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਦਰਸ਼ਨ ਹੋ ਜਾਣ ਤੇ ਮਨ ਨੂੰ ਭਾਵ ਲੱਗਦਾ ਹੈ, ਓਏ ਮਨਾ, ਤੇਰੇ ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਜਪ ਤਪ ਕੀਤਾ, ਜਿਹੜੇ ਐਡੇ ਵੱਡੇ ਗੁਰੂਆਂ ਦੇ ਪਾਤਸ਼ਾਹੀਆਂ ਦਸਾਂ ਦੇ ਜੋਤਾਂ ਦੇ ਦਰਸ਼ਨ, 11ਵੇਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਦਰਸ਼ਨ। ਤੇ ਪਿਆਰਿਓ, ਅਨਿਲ ਕਮਾਈ ਸੀ ਧੰਨ ਬਾਬਾ।